ਗੁਰਦੁਆਰਾ ਸਿੰਘ ਸਭਾ ਪਿੰਡ ਗੋਸਲ, ਕਪੂਰਥਲਾ ਸਲਾਨਾ ਜੱਗ ਮੇਲਾ ਕਰਵਾਇਆ। ਸਭ ਤੋਂ ਪਹਿਲਾਂ ਖਬਰਾਂ ਖੇਡਾਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ। ਖਬਰਾਂ ਇਸ਼ਤਿਹਾਰ ਲਗਵਾਉਣ ਲਈ ਸੰਪਰਕ ਕਰੋ। ਰਿਪੋਰਟ ਪੱਤਰਕਾਰ ਹਰਪਾਲ ਸਿੰਘ ਜੱਜ।
ਅਸੀਂ ਇਸ ਬਾਰੇ ਇਹੀ ਕਹਿਣਾ ਚਾਹੁੰਦੇ ਹਾਂ ਕਿ ਸਾਡੇ ਸਾਰਾ ਪਿੰਡ ਦੀ ਸੰਗਤ ਅਤੇ NRI ਵੀਰਾਂ ਰਲ ਕੇ ਇਸ ਮੇਲੇ ਨੂੰ ਕਰਵਾਉਂਦੇ ਹਨ। ਇਸ ਸਾਲ ਵੀ ਇਹ ਮੇਲਾ ਬਹੁਤ ਹੀ ਚਾਵਾਂ ਜੋਰਾਂ ਸ਼ੋਰਾਂ ਨਾਲ ਕਰਵਾਇਆ ਗਿਆ। ਮੈਂ ਸਾਰੇ ਪਿੰਡ ਦਾ, NRI ਵੀਰਾਂ ਦਾ ਖਾਸ ਕਰਕੇ ਧੰਨਵਾਦ ਕਰਦਾ, ਜੋ ਇੱਕ ਸਾਡੇ ਛੋਟੇ ਜਿਹੇ ਸੁਨੇਹੇ ਤੇ ਸਾਡੇ ਨਾਲ ਹਰ ਟਾਈਮ ਖੜ੍ਹਦੇ ਹਨ। ਜੋ ਇਹਦੀ ਹਿਸਟਰੀ ਆ, ਸਾਡੇ ਇੱਥੇ ਵੇ ਗ੍ਰੰਥੀ ਸਿੰਘ ਬਾਬਾ ਨਰਿੰਦਰ ਸਿੰਘ ਜੀ ਹੁੰਦੇ ਸੀ, ਉਹਨਾਂ ਨੇ ਇੱਕ ਗੜੇਮਾਰੀ ਤੋਂ ਬੰਨ੍ਹ ਕੀਤਾ ਸੀ, ਮਾਲ ਡੰਗਰ ਦੀ ਸੁੱਖ ਸ਼ਾਂਤੀ ਵਾਸਤੇ ਅਰਦਾਸ ਕੀਤੀ ਤੇ ਪਿੰਡ ਦੇ ਚੜ੍ਹਦੀ ਕਲਾ ਲਈ ਅਰਦਾਸ ਕੀਤੀ ਸੀ। ਤੇ ਉਹਨਾਂ ਦੀ ਚਲਾਈ ਹੋਈ ਪਰੰਪਰਾ ਨੂੰ ਅੱਗੇ ਲੈ ਕੇ ਅਸੀਂ ਚੱਲ ਰਹੇ ਹਾਂ, ਤਾਂ ਜੋ ਆਉਣ ਵਾਲੀ ਸਾਡੀ ਨੌਜਵਾਨ ਪੀੜ੍ਹੀ ਵੀ ਇਹਨੂੰ ਅੱਗੇ ਲੈ ਕੇ ਵੱਧਦੀ ਰਹੇ।
ਨੌਜਵਾਨ ਪੀੜ੍ਹੀ ਦੀ ਗੱਲ ਵੀ ਜਿਵੇਂ ਤੁਸੀਂ ਕੀਤੀ ਹੈ ਤੇ ਨੌਜਵਾਨ ਪੀੜ੍ਹੀ ਨੂੰ ਮੁੱਖ ਰੱਖਦੇ ਹੋਏ ਜਿਹੜਾ ਅੱਜ ਦਰਿਆ ਨਸ਼ਿਆਂ ਦਾ ਚੱਲ ਰਿਹਾ, ਕੀ ਮੈਸੇਜ ਦੇਣਾ ਚਾਹੁੰਦੇ ਹੋ ਜਿਹੜੇ ਅੱਜ ਕੱਲ੍ਹ ਨੌਜਵਾਨ ਪੀੜ੍ਹੀ ਨਸ਼ਿਆਂ 'ਚ ਉਲਝ ਗਈ ਹੈ?
ਅਸੀਂ ਅੱਜ ਇਸ ਸਮਾਗਮ ਵਿੱਚ ਇੱਕ ਬਹੁਤ ਵਧੀਆ ਹੀ ਇਤਿਹਾਸਕ ਢਾਡੀ ਜਥੇ ਨੂੰ ਸੱਦ ਕੇ ਨੌਜਵਾਨਾਂ ਨੂੰ ਮੋਹਰਲੀ ਕਤਾਰ ਵਿੱਚ ਬਿਠਾ ਕੇ ਆਪਣੇ ਸਿੱਖ ਇਤਿਹਾਸ ਨਾਲ ਜੋੜਿਆ। ਮੈਂ ਇਹ ਆਪਣੇ ਨੌਜਵਾਨ ਵੀਰਾਂ ਨੂੰ ਬੇਨਤੀ ਕਰਦਾ ਹਾਂ ਕਿ ਆਪਾਂ ਨਸ਼ਿਆਂ ਤੋਂ ਦੂਰ ਰਹੀਏ, ਖੇਡਾਂ ਨਾਲ ਜੁੜੀਏ ਤੇ ਆਪਣੇ ਪਿੰਡ ਦੀ ਤਰੱਕੀ ਵਿੱਚ ਵੱਧ ਤੋਂ ਵੱਧ ਯੋਗਦਾਨ ਪਾਈਏ। ਇਹ ਸਾਡੀ ਸੁਰਤ ਤੋਂ ਪਹਿਲਾਂ ਹੀ ਸਮਝਾ, ਮਤਲਬ ਕਿ 50 ਸਾਲ ਤੋਂ ਵੱਧ ਹੋ ਚੁੱਕਾ ਸਮਾਂ ਜੋ ਇਹ ਸਮਾਗਮ ਹੋ ਰਿਹਾ। ਸਾਡੇ ਸੰਗਤ ਬਹੁਤ ਆਉਂਦੀ ਆ ਜੀ, ਸੈਦੋਵਾਲ, ਮੰਗਾ ਰੋਡਾ, ਨੱਥੂ ਚਾਹਲ ਤੋਂ, ਲਾਗੇ ਹੋਰ ਵੀ ਪਿੰਡਾਂ ਤੋਂ, ਪਤਵੰਤੇ ਸੱਜਣ ਪੱਖੋਵਾਲ ਤੋਂ ਸੰਗਤ ਆਉਂਦੀ ਇੱਥੇ, ਕਿਉਂਕਿ ਇਹ ਇੱਕ ਇਤਿਹਾਸਕ ਜੋੜ ਮੇਲਾ ਬਣ ਚੁੱਕਾ ਆ, ਕਿਉਂਕਿ ਹਰ ਇੱਕ ਨੂੰ ਪਤਾ ਆ ਕਿ ਪਿੰਡ ਗੋਸਲਾਂ ਵਿੱਚ 20 ਸਾਉਣ ਨੂੰ ਇਹ ਜੱਗ ਹੁੰਦਾ ਆ, ਜੋ ਅੱਜ 20 ਸਾਉਣ ਆ, ਇਹਦੀ ਅੱਜ 20 ਸਾਉਣ ਨੂੰ ਸਮਾਪਤੀ ਹੋਈ।
ਹਾਂਜੀ ਵਾਹਿਗੁਰੂ ਜੀ, ਆਪਣਾ ਕੀ ਕਹਿਣਾ ਇਸ ਬਾਰੇ?
ਸਾਡਾ ਕਹਿਣਾ ਇਹ ਆ ਵੀ ਚਲੋ ਵੱਧ ਤੋਂ ਵੱਧ ਗਾਂਹ ਵੀ ਮਤਲਬ ਜਿੱਦਾਂ ਵੀ ਕੋਈ ਵੀ ਕੰਮ ਕੋਈ ਵੀ ਚਲਾਉਣਾ ਵਾ, ਹੁਣ ਅਸੀਂ ਜਿੱਦਾਂ ਇਹ ਅਸੀਂ ਬਹੁਤ ਧੂਮ ਧਾਮ ਨਾਲ ਮਨਾਉਂਦੇ ਹਾਂ, ਇੱਦਾਂ ਹੀ ਕੋਈ ਵੀ ਪ੍ਰੋਗਰਾਮ ਆਵੇ, ਸਾਰੇ ਰਲ ਮਿਲ ਕੇ ਮਨਾਉਣ ਬਸ। ਨੌਜਵਾਨ ਨੂੰ ਸਾਡੀ ਇਹੋ ਪ੍ਰੇਰਨਾ ਵਾ, ਆਪਦੇ ਨਸ਼ਿਆਂ ਤੋਂ ਬਚੋ, ਖੇਡਾਂ ਵੱਲ ਧਿਆਨ ਦਿਓ। ਬਾਕੀ
ਠੀਕ ਹੈ। ਦੋਸਤੋ, ਚੱਲਦੇ ਬੱਚੇ ਸਾਡੇ ਚੈਨਲ ਦੇ ਮਾਧਿਅਮ ਰਾਹੀਂ ਤੁਹਾਨੂੰ ਦੇਸ਼ਾਂ ਵਿਦੇਸ਼ਾਂ ਤੋਂ ਸੰਗਤ, ਨੌਜਵਾਨ ਪੀੜ੍ਹੀ ਦੇਖ ਰਹੀ ਹੈ, ਸੁਣ ਰਹੀ ਹੈ।
ਬਹੁਤ ਜ਼ਿਆਦਾ ਸਾਡਾ ਉਤਸ਼ਾਹ ਚੱਲ ਰਿਹਾ, ਸਾਡਾ ਹੈਲਪ ਬੜੀ ਸਾਡੀ ਕਰ ਰਹੇ ਉਹਨਾਂ ਨੂੰ।
ਠੀਕ ਹੈ ਜੀ।
ਹਾਂਜੀ।
ਅਸੀਂ ਜੋ ਐਤਕੀ ਪਹਿਲ ਕਦਮੀ ਕੀਤੀ ਹੈ ਲਾਈਵ ਚਲਾ ਕੇ, ਜੋ ਦੇਸਾਂ ਵਿਦੇਸਾਂ 'ਚ ਸਾਡੇ NRI ਪਰਿਵਾਰ ਬੈਠੇ ਆ, ਉਹਨਾਂ ਦੇ ਜੋ ਬੱਚੇ ਆ, ਉਹ ਇਸ ਲਾਈਵ ਨੂੰ ਦੇਖ ਕੇ ਆਪਣੀ ਮਿੱਟੀ ਨਾਲ ਜੁੜਨਗੇ ਤਾਂ ਆਪਣੇ ਮਾਪੇ ਨੂੰ ਇਹ ਸੰਦੇਸ਼ ਦੇਣਗੇ ਕਿ ਸਾਨੂੰ ਆਪਣੇ ਪਿੰਡ ਪੰਜਾਬ ਲੈ ਕੇ ਜਾਓ, ਤਾਂ ਜੋ ਸਮਾਗਮ ਅਸੀਂ ਵੀ ਦੇਖਣਾ ਚਾਹੁੰਦੇ ਹਾਂ।